ਉਹ ਇੱਥੇ ਚੱਲੂਗਾ।
30 ਦਾ ਨੋਟ ਦੇਖਿਆ ਤੁਸੀਂ? 30 ਦਾ ਨੋਟ ਦੇਖਿਆ? ਸਾਨੂੰ ਕੋਈ ਆ ਗਿਆ, ਉਹ ਇੱਕ 20 ਅੱਧਾ ਜੁੜਿਆ ਹੋਇਆ, ਇੱਕ 10 ਦਾ ਜੁੜਿਆ ਹੋਇਆ।
ਉਹ ਕਾਹਲੀ ਜੀ ਕੋਈ ਹੋ ਗਿਆ ਕੰਮ ਜੀ ਇਹ।
ਜਿੱਥੇ ਕਿਤੇ ਨਾ ਚੱਲੇ ਨਾ, ਉਹ ਸਾਡੇ ਕੋਲੇ ਚੱਲਦਾ ਵੀਰੇ। ਕੋਈ ਨੋਟ ਨਾ ਚੱਲੇ, ਉਹ ਸਾਡੇ ਕੋਲੇ ਚੱਲਦਾ।
ਬਾਕੀ ਗੱਲ ਇਹ ਤਾਂ ਛੱਡੋ ਜੀ, ਚਲੋ ਸਾਡੇ ਨਾਲ ਤਾਂ ਗੱਲ ਹੋ ਗਈ,
10 ਰੁਪਏ ਦਾ ਸੜਿਆ ਹੋਇਆ, 100 ਰੁਪਏ ਦਾ ਸੜਿਆ ਹੋਇਆ ਨੋਟ ਰੱਖ ਕੇ 90 ਚੱਕ ਲੈਂਦੇ ਅਗਲੇ। ਕਈ ਵਾਰ ਤਾਂ ਨਕਲੀ ਰੱਖ ਕੇ 500 ਚੱਕ ਲੈਂਦੇ ਅਗਲੇ। ਹੋਇਆ ਸਾਡੇ ਨਾਲ, ਮੇਰੇ ਨਾਲ ਹੋਇਆ ਬਹੁਤ ਵਾਰੀ।
500 ਨਕਲੀ ਰੱਖ ਦੇਣਾ, ਦੂਜੇ ਗਿਣ ਲੈਣ।
ਮੈਂ ਨਕਲੀ ਰੱਖ ਦੇਣਾ, 490 ਅਸਲੀ ਚੱਕ ਕੇ ਲੈ ਜਾਣੇ ਆ।
ਚਲੋ ਸਾਡੇ ਨਾਲ ਤਾਂ ਵਾਹਿਗੁਰੂ ਕਰਦੇ ਹੀ ਕਰਦੇ ਆ, ਚਲੋ ਉਹ ਤਾਂ ਨੋ ਡਾਊਟ ਕਰਦੇ ਆ।
ਹੂੰ
ਆਪਾਂ ਇੱਥੋਂ ਤੱਕ ਗਿਰ ਗਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਵੀ, ਉਹਨਾਂ ਨਾਲ ਵੀ ਆਪਾਂ ਠੱਗੀ ਕਰ ਰਹੇ ਹਾਂ, ਉਹਨਾਂ ਨੂੰ ਵੀ ਆਪਾਂ ਇੱਕ ਉਦਾਂ ਹੀ ਸਮਝ ਰਹੇ ਹਾਂ ਵੀ ਉਦਾਂ ਹੀ ਆ ਇਹ।
ਹੂੰ
ਹਾਲਾਂਕਿ ਪਾਤਸ਼ਾਹ ਦਸਵੇਂ ਪਾਤਸ਼ਾਹ ਜੀ ਕਹਿ ਗਏ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪ੍ਰਗਟ ਗੁਰਾਂ ਕੀ ਦੇਹ।
ਗੁਰੂ ਮਾਨਿਓ ਗ੍ਰੰਥ
ਆਪਾਂ ਕਹਿ ਰਹੇ ਹਾਂ, ਮੰਨ ਨਹੀਂ ਰਹੇ। ਮੈਂ ਆਪਣੇ ਪਿੰਡ ਦੀ ਗੱਲ ਤੁਹਾਨੂੰ ਦੱਸ ਰਿਹਾ ਵਾਂ।
ਬਾਕੀ ਜਿਹੜਾ ਜੀ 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 ਠੀਕ ਹੈ।
ਤੇ ਚਲੋ ਉੱਥੇ ਇੱਕ ਸਮਾਗਮ ਸੀਗਾ, ਕਹਿੰਦੇ ਚਲੋ ਬਹਿ ਜਾਓ ਵੀ ਸਾਡੇ ਨਾਲ ਵੀ ਆ ਜਾਓ, ਹੈਲਪ ਕਰਾ ਦਿਓ। ਅੱਧੋਂ ਜ਼ਿਆਦੇ ਨਕਲੀ ਪੈਸੇ, ਅੱਧੋਂ ਜ਼ਿਆਦੇ ਨਕਲੀ ਪੈਸੇ।
ਅੱਧੋਂ ਜ਼ਿਆਦੇ
ਮੇਰੇ ਕੋਲੇ ਵੀਡੀਓ ਵੀ ਹੈਗੀ ਹੈ ਜੀ ਫੋਨ ਦੇ ਵਿੱਚ, ਮੈਂ ਤੁਹਾਨੂੰ ਵੀਡੀਓ ਵੀ ਦਿਖਾ ਸਕਦਾ ਵਾਂ।
ਮੈਂ ਟੇਕੋ ਹੀ ਨਾ, ਕੋਈ ਕਿਹੜਾ ਕਹਿੰਦਾ
ਫਿਰ ਚਲੋ ਵੀਡੀਓ ਅਸੀਂ ਪਾਈ ਨਹੀਂ ਵੀ ਚਲੋ ਵੀ ਛੱਡੋ ਕੀ ਗੱਲਬਾਤ ਆ।
ਨਹੀਂ ਚਾਹੀਦਾ ਨਹੀਂ, ਚਲੋ ਹਾਂ।
ਤੇ ਜਦੋਂ ਗਿਣੇ ਉਹਦੇ ਚ ਨਕਲੀ ਪੈਸੇ। ਆਪਾਂ ਗੁਰੂ ਨਾਲ ਵੀ ਚਲਾਕੀ ਕਰ ਰਹੇ ਹਾਂ, ਇਨਸਾਨਾਂ ਦਾ ਤਾਂ ਛੱਡੋ, ਮਾਲਕ ਨਾਲ ਵੀ ਦੇਖ ਲਓ ਕਿ
ਨਾਲੇ ਉਹ ਕਹਿੰਦਾ ਕਿਹੜਾ ਟੇਕੋ ਨਾ ਟੇਕੋ, ਜੇ ਨਹੀਂ ਹੈਗੀ ਇੱਛਾ ਤਾਂ ਨਾ ਟੇਕੋ,
ਨਾ ਟੇਕੋ। ਗੁਰੂ ਕਿਹੜਾ ਤੁਹਾਤੋਂ ਆਪ ਮੰਗ ਰਿਹਾ ਏ?
ਮੰਗਦਾ, ਗੁਰੂ ਮੰਗ ਹੀ ਨਹੀਂ ਰਿਹਾ।
ਮੰਗ ਨਹੀਂ ਰਿਹਾ।
ਉਹ ਕਹਿੰਦਾ ਸਿੱਖਾਂ ਵਿੱਚ ਨਾ ਮਨ ਵੇਚੈ ਸਤਿਗੁਰ ਕੇ ਪਾਸ ਤਿਸ ਸੇਵਕ ਕੇ ਕਾਰਜ ਰਾਸ। ਉਹ ਤਾਂ ਮਨ ਕਹਿੰਦਾ ਵੀ ਤੂੰ ਆ ਜਾ, ਕੋਈ ਬਾਹਲਾ ਟਾਈਮ ਨਹੀਂ ਗੱਲ ਕਰਦਾ। ਕਹਿੰਦਾ ਵੀ ਅੱਧੀ ਘੜੀ ਵੀ ਬਹਿ ਜਾਣਾ ਮੇਰੇ ਕੋਲੇ, ਅੱਧੀ ਘੜੀ ਬਸ, ਉਹ ਪ੍ਰਵਾਨ ਹੈ ਤੇਰਾ ਮਨ ਕਰਕੇ ਜੀ,
ਪਹਿਲਾਂ ਤਾਂ ਮਨ ਦੀਆਂ ਰਹਿਤਾਂ ਛੱਡੋ ਜੀ, ਆਪਾਂ ਜੁੜੇ ਹਾਂ ਤਨ ਦੀਆਂ ਰਹਿਤਾਂ ਨਾਲ, ਵੀ ਅੰਦਰ ਵੀ ਤਨ ਦੀ ਰਹਿਤ ਕੀ ਆ, ਇਹਦੇ ਕੇਸ ਰੱਖੇ ਹੋਏ ਆ, ਇਹਦੇ ਬਾਣਾ ਪਾਇਆ, ਇਹਦਾ ਅੰਮ੍ਰਿਤ ਛਕਿਆ, ਇਹ ਕਿੱਦਾਂ ਦਾ।
ਅੰਦਰ ਬਾਹਰੋਂ
ਆਪਾਂ ਤਨ ਦੀ ਰਹਿਤ ਦੇਖਦੇ ਆ, ਮਨ ਦੀ ਰਹਿਤ ਨਹੀਂ ਦੇਖਦੇ।
ਮਨ ਦੀ ਰਾਹ ਦੇਖਦੇ ਨਹੀਂ।
ਜੀ।
ਵੀ ਇਹ ਨਿੰਦਿਆ ਚੁਗਲੀ ਤਾਂ ਨਹੀਂ ਕਰਦਾ, ਇਹ ਝੂਠ ਤਾਂ ਨਹੀਂ ਬੋਲਦਾ, ਵੀ ਇਹ ਕਿੱਦਾਂ ਦਾ ਇਨਸਾਨ ਆ। ਜੇ ਆਪਣੇ ਮਨ ਦੀ ਰਹਿਤ ਪਹਿਲਾਂ ਸ਼ੁੱਧ ਹੋਊਗਾ, ਅੰਦਰਲੀ ਸੈੱਟ ਹੋਊਗਾ, ਸਫਾਈ ਹੋਊਗੀ, ਅੰਦਰਲੀ ਰਹਿਤ ਸਹੀ ਹੋਊਗੀ, ਬਾਹਰਲੀ ਰਹਿਤ ਤਾਂ ਆਪਣੇ ਆਪ ਹੀ ਹੋ ਜਾਣੀ ਹੈ ਜੀ।
ਬਿਲਕੁਲ।
ਆ ਬਿਲਕੁਲ ਮੈਂ ਗੱਲ ਕਰ ਰਿਹਾ ਸੀ, ਤੁਸੀਂ ਕਹਿ ਰਹੇ ਸੀ ਵੀ ਬਾਅਦ ਚ ਪੈਸੇ ਸਾਨੂੰ ਗਿਣਦੇ ਆ ਤੇ ਗਾਉਣ ਵਾਲਿਆਂ ਨੂੰ ਪਹਿਲਾਂ ਦੇ ਦਿੰਦੇ ਆ। ਮੇਰੇ ਇੱਕ ਵਾਰੀ ਇੰਟਰਵਿਊ ਸੀ ਮੁਹੰਮਦ ਸਦੀਕ ਨਾਲ, ਤੇ ਉਹਨਾਂ ਨੇ ਮੈਨੂੰ ਦੱਸਿਆ, ਉਹ ਕਹਿੰਦੇ ਵੀ ਪਹਿਲਾਂ ਸਾਡੇ ਨਾਲ ਇਹ ਹੁੰਦਾ ਸੀ ਵੀ ਸਾਨੂੰ ਬਾਅਦ 'ਚ ਹੀ ਪੈਸੇ ਦੇਣੇ ਹੁੰਦੇ ਸੀ ਪ੍ਰੋਗਰਾਮ ਕਰਨ ਤੋਂ ਬਾਅਦ। ਉਹ ਕਹਿੰਦੇ ਸੀ ਉੱਤੇ ਖਾੜਾ ਤਾਂ ਗਾਈ ਜਾਂਦੇ, ਪਰ ਸਾਡਾ ਦਿਲ ਐਂ ਵੀ ਕਰੀ ਜਾਂਦਾ ਹੁੰਦਾ ਸੀ ਵੀ ਬਾਅਦ 'ਚ ਪਤਾ ਨਹੀਂ ਕੀ ਮਿਲਣਗੇ ਨਹੀਂ ਮਿਲਣਗੇ। ਕਹਿੰਦੇ ਫਿਰ ਅਸੀਂ ਸ਼ੁਰੂ ਕੀਤਾ ਵੀ ਪਹਿਲਾਂ ਅਸੀਂ ਲਵਾਂਗੇ ਫਿਰ ਅਸੀਂ ਚੜਾਂਗੇ। ਕਹਿੰਦੇ ਫਿਰ ਅਸੀਂ ਦੁੱਗਣਾ ਗਾਉਂਦੇ ਸੀ।
ਮੈਂ ਵੀਰੇ ਕਈ ਵਾਰੀ ਤੁਹਾਨੂੰ ਦੱਸਦਾ ਵੀ ਕਈ ਵਾਰੀ ਐਂ ਹੋ ਜਾਂਦਾ ਨਾ ਪਹਿਲੀਆਂ 'ਚ, ਚਲੋ ਹੁਣ ਤਾਂ ਅਸੀਂ ਸਿਆਣੇ ਹੋ ਗਏ, ਕਈ ਚਲਾਕੀ ਵੀ ਕਰ ਜਾਂਦੇ ਨੇ ਸਾਡੇ, ਕੀ ਪਤਾ ਨਹੀਂ ਹੁਣ ਉਹ ਕਿਹੋ ਜਿਹੇ ਇਨਸਾਨ ਨੇ, ਐਵੇਂ ਹੀ ਨਕਲੀ ਫੋਨ ਤੋਂ ਫੋਨ ਲਾ ਕੇ ਵੀ ਫਲਾਨੇ ਪਿੰਡ ਨਗਰ ਕੀਰਤਨ ਹੈ ਜੀ ਆ ਜਿਓ।
ਹੂੰ
ਸਾਡੇ ਵਰਗੇ ਨੇ ਤਿਆਰੀ ਕਰਨੀ, ਕੋਈ ਸਾਈ ਨਹੀਂ ਫੜਨੀ, ਉਸ ਦਿਨ ਦੀ ਚਲੇ ਜਾਣਾ, ਉਹ ਗਾਂਹ ਕੋਈ ਸਮਾਗਮ ਹੀ ਨਹੀਂ ਹੈ ਉਹ ਪਿੰਡਾਂ 'ਚ।
ਭਕਾਈ ਕਰਾ ਦੇਣੀ।
ਹਾਂ, ਮੇਰੇ ਨਾਲ ਇੱਕ ਵਾਰੀ ਹੋਈ ਸੀ, ਮੈਂ ਹੁਣ ਨਗਰ ਦਾ ਨਾਮ ਨਹੀਂ ਲੈਣਾ, ਸਾਡੇ ਨਾਲ ਉਹਨਾਂ ਨੇ ਗੱਲ ਕਰ ਲਈ ਵੀ ਤੁਹਾਨੂੰ 25,000 ਰੁਪਈਆ ਦੇਵਾਂਗੇ, ਸ਼ਾਮ ਨੂੰ ਤੁਸੀਂ ਆ ਜਾਇਓ ਭਾਈ, ਵੀ ਨਗਰ ਕੀਰਤਨ ਆ ਪੂਰੇ ਪਿੰਡ 'ਚ। ਤੇ ਜਦੋਂ ਸ਼ਾਮ ਨੂੰ ਨਾ ਭਾਈ ਉਹਨਾਂ ਨੂੰ ਗਰਾਹੀ ਹੋਈ, ਕੋਈ ਉਹ ਨਹੀਂ ਹੋਈ, ਸਾਡੇ ਨਾਲ ਤਾਂ ਗੱਲ ਕਰ ਲਈ, ਸਾਨੂੰ ਰੁਪਈਆ 7,000 ਦੇ ਕੇ ਕਹਿੰਦੇ ਜਾਓ ਜੀ। 25 ਤੋਂ 7, ਤੀਜਾ ਹਿੱਸਾ ਵੀ ਨਹੀਂ।
4000 ਦਾ ਤੇਲ ਮਚਾਤਾ ਜੀ ਅਸੀਂ।
4000 ਦਾ ਤੇਲ ਮੱਚ ਗਿਆ। ਤੇ ਬਾਕੀ ਜਿਹੜੇ ਬੰਦੇ ਆ ਤੁਸੀਂ ਆਪ ਸਾਰੀ ਗੱਲ ਹੋਈ।
ਹੁਣ ਇਹ ਵੀ ਤੁਹਾਨੂੰ ਮੈਂ ਦੱਸ ਰਿਹਾ ਵਾਂ, ਹੁਣ ਜਿੱਦਾਂ ਬਾਈ ਹੁਣ ਜੌਬ ਕਰਦੇ ਇਹਨਾਂ ਦਾ ਆਪਣਾ ਕੰਮ ਆ, ਤੇ ਹੁਣ ਆਪਾਂ ਕੰਮ ਵੀ ਆਪਣਾ ਛੱਡਣਾ ਵਾ।
ਹਾਂ
ਹੁਣ ਜਦੋਂ ਕੋਈ ਸਾਈ ਵੀ ਵੀਰ ਭਰਾ ਕਰਦਾ, ਕੋਈ ਪ੍ਰੋਗਰਾਮ ਤੇ ਬੁਲਾਉਂਦਾ ਵਾ, ਪਹਿਲੀ ਗੱਲ ਤਾਂ ਸਾਡੇ ਜੱਥਿਆਂ ਦੀ ਬਹੁਤ ਵੱਡੀ ਗਲਤੀ ਹੈ ਜੀ। ਉਹਨਾਂ ਦਾ ਵੀ ਮੈਂ ਇਹ ਮੀਡੀਆ ਰਾਹੀਂ ਬੇਨਤੀ ਕਰਨਾ ਚਾਹੂੰਗਾ ਹੱਥ ਬੰਨ੍ਹ ਕੇ, ਜੇ ਕੋਈ ਫੋਨ ਆ ਗਿਆ ਇੱਕ ਜੱਥੇ ਤੋਂ, ਕਮੇਟੀ ਨੇ ਪੁੱਛ ਲਿਆ ਵੀ ਤੁਸੀਂ ਕਿੰਨੀ ਪੇਮੈਂਟ ਲਓਗੇ ਜੀ, ਕਿੰਨੀ ਭੇਟਾ ਲਓਗੇ।
ਬਿਲਕੁਲ,
ਜੇ ਕਿਸੇ ਨੇ 20 ਕਹਿਤਾ, ਅਸੀਂ 20,000 ਲਵਾਂਗੇ ਜੀ। ਤੇ ਬਣਦਾ ਵੀ ਆ, ਤੁਹਾਨੂੰ ਪਤਾ ਜੀ ਕਿ ਆਪਣੀ ਗੱਡੀ ਵੀ ਆ, ਗੱਡੀ ਦਾ ਖਰਚਾ ਵੀ ਹਨਾ ਆਏ
ਕੁਛ ਨਹੀਂ ਵੱਟਿਆ ਜਾਂਦਾ ਜੀ 20,000 ਅੱਜ ਦੇ ਸਮੇਂ 'ਚ ਕੀ ਹੈ।
ਜੀ
ਆ, ਤੇ ਹੋ ਗਿਆ। ਦੂਜੇ ਜੱਥੇ ਨੇ ਕਹਿਣਾ ਅਸੀਂ 5 ਹੀ ਲੈ ਲਾਂਗੇ ਜੀ,
15 ਡਾਊਨ ਮਾਰ ਦਿੰਦੇ ਆ ਜੀ।
15 ਡਾਊਨ। ਹੁਣ ਜਿਹੜੇ ਕਮੇਟੀਆਂ ਵਾਲੇ ਬੁਲਾਉਣੇ ਆ, ਕਈ ਤਾਂ ਹੁੰਦੇ ਆ ਸ਼ੌਂਕੀ, ਕਈਆਂ ਨੇ ਤਾਂ ਸ਼ੌਂਕ ਪੂਰਾ ਕਰਨਾ ਵਾ ਵੀ ਅਸੀਂ ਇਹਨਾਂ ਨੂੰ ਹੀ ਸੁਣਨਾ ਵਾ।
ਹਾਂ
ਕਈਆਂ ਨੂੰ ਤਾਂ ਖਾਨਾ ਪੂਰਤੀ ਹੁੰਦੀ ਹੈ, ਬਸ ਕੋਈ ਗਾਈ ਜਾਵੇ ਕੋਈ ਨਾ ਗਾਏ, ਪਿੰਡ ਵਾਲਿਆਂ ਨੂੰ ਦੇਖਣਾ ਹੈ, ਦੱਸਣਾ ਕਮੇਟੀ ਵਾਲਿਆਂ ਨੂੰ ਵੀ ਆਪਾਂ ਵੀ ਖੜਕਾ ਕਰਨਾ ਵਾ, ਵੀ ਜਾਂ ਬਸ ਬੋਲਣਾ ਮੈਂ ਪਿੰਡ ਵਾਲਿਆਂ ਨੂੰ ਇਦਾਂ ਹੋਣਾ ਚਾਹੀਦਾ ਵੀ ਜੱਥਾ ਬੁਲਾਇਆ ਏ।
ਖੜਕਾ ਕਰਨਾ ਬਸ ਉਹਨਾਂ ਨੇ,
ਹੁਣ ਜਿਹੜਾ ਪੰਜ ਵਾਲਾ ਉਹ ਤਾਂ ਜੀ ਉਹੀ ਕੰਮ ਕਰਕੇ ਜਾਊਗਾ, ਫਿਰ ਉਹ ਪਿੰਡ ਵਾਲੇ ਉਹਨਾਂ ਨੂੰ ਗਾਲਾਂ ਕੱਢਦੇ ਆ।
ਬਿਲਕੁਲ ਸਹੀ ਹੈ, ਤਾਂ ਚੀਜ਼ ਦੀ ਤਾਂ ਕਦਰ ਤਾਂ ਉੱਥੇ ਹੀ ਹੈ।
ਕਦਰ ਤਾਂ ਹੋਣੀ ਚਾਹੀਦੀ ਆ ਜੀ।
ਇੱਕ ਇਹੋ ਗੱਲ ਹੈ, ਕੱਪੜਾ ਇੱਕ 5000 ਦਾ, ਇੱਕ 15,000 ਦਾ, ਜਿਹੜਾ ਸ਼ੋਰੂਮ 'ਚ ਪਿਆ ਉਹ 15,000 ਦਾ ਤੇ ਬਾਹਰ ਉਹ 5000 ਦਾ ਹੀ ਵਿਕੀ ਜਾਂਦਾ। ਉਹ ਕੁਆਲਿਟੀ ਦਾ ਨਹੀਂ ਪਤਾ ਲੋਕਾਂ ਨੂੰ ਵੀ ਕੁਆਲਿਟੀ ਕਿਹਦੀ ਕੀ ਤੇ ਕਿੱਥੇ ਕੀ ਆ।
ਗਧੇ ਘੋੜੇ ਵਾਲਾ ਬਸ ਮੁੱਲ ਇੱਕ ਹੀ ਰੱਖਦੇ ਆ।
ਇੱਕ ਰੱਸੇ ਰਾਹੀਂ ਲੰਘਾਉਂਦੇ
ਇੱਕ ਬਾਕੀ ਐਂ ਹੁੰਦਾ, ਮੈਨੂੰ ਲੱਗਦਾ ਵੀ ਇਹ ਵੀ ਹੈ ਵੀ ਕਵੀਸ਼ਰਾਂ, ਢਾਡੀਆਂ, ਕੀਰਤਨੀਆਂ ਨੂੰ ਤਾਂ ਇਹ ਮੰਨਦਾ ਵੀ ਯਾਰ ਇਹ ਬਸ ਇਹ ਔਰ ਪੂਰੀ ਰਸਮ ਪੂਰੀ ਕਰਨੀ ਹੈ ਜਾਂ ਇੱਕ ਬਸ ਟਰਾਲੀ ਪੂਰੀ ਕਰਨੀ ਹੈ।
ਇੱਥੇ ਤੱਕ ਤਾਂ ਹੀ ਤਾਂ ਪ੍ਰਚਾਰ ਰੁਕਿਆ ਵੀਰੇ, ਮੈਂ ਇਹੀ ਬੇਨਤੀ ਕਰਦਾ ਸੀ ਵੀ ਤਾਂ ਹੀ ਪ੍ਰਚਾਰ ਰੁਕਿਆ ਜੀ।
ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ ਜੀ, ਹੁਣ ਜਿਹੜੀ ਆਪਾਂ ਗਾਉਣ ਵਾਲਿਆਂ ਨੂੰ ਸੱਦਦੇ ਆ, ਕੋਈ ਵੱਡੇ ਕਲਾਕਾਰਾਂ ਨੂੰ ਸੱਦਦੇ ਆ, ਤੇ ਉਹਨਾਂ ਨੂੰ ਕੋਈ ਸੁਰਤਾਲ ਦਾ ਗਿਆਨ ਨਹੀਂ, ਕੋਈ ਇਹ ਉਹਨਾਂ ਨੂੰ ਬੋਲਣ ਦਾ ਢੰਗ ਵੀ ਨਹੀਂ ਇੱਥੋਂ ਤੱਕ ਪਤਾ ਵੀ ਆਪਾਂ ਮੂਹਰੇ ਆਪਣੇ ਸੰਗਤ ਬੈਠੀ ਆ, ਸਰੋਤੇ,
ਗਾਲਾਂ ਵੀ ਕੱਢ ਦਿੰਦੇ ਆ, ਸਾਲਿਓ ਸਾਲਿਓ।
ਹਾਂਜੀ ਬਿਲਕੁਲ ਬੋਲਦੇ ਜੀ।
ਹਾਂ
ਹੁਣ ਜਿਹੜੀ ਚੀਜ਼ ਉਹਨਾਂ ਨੂੰ 10 ਲੱਖ ਵਾਲੇ ਨੂੰ ਬਾਜ਼ਾਰ ਦੇ ਵਿੱਚੋਂ ਮਿਲਣੀ ਆ 1000 ਰੁਪਏ ਦੀ, ਤੇ ਸਾਨੂੰ ਵੀ ਤਾਂ 1000 ਦੀ ਉਹੀ ਚੀਜ਼, ਉਹ ਸੇਮ ਰੇਟ ਤਾਂ ਸੇਮ ਹੀ ਆ ਨਾ।
ਬਾਜ਼ਾਰ ਤਾਂ ਉਹੀ ਹੈ।
ਜੇ ਹੁਣ ਮੰਨ ਲਓ ਆਪਾਂ ਕੋਈ ਵੀ ਚੀਜ਼ ਲਾ ਲਈ, ਆਪਾਂ ਦੁੱਧ ਦਾ ਰੇਟ ਲਾ ਲਈਏ, ਜੋ ਉਹਨਾਂ ਨੂੰ 100 ਰੁਪਏ ਕਿਲੋ ਮਿਲਣਾ, ਸਾਨੂੰ ਕਿਹੜਾ 20 ਰੁਪਏ ਕਿਲੋ ਦੇ ਦੂ, ਸਾਨੂੰ ਵੀ 100 ਰੁਪਏ ਦੇਊਗਾ ਨਾ। ਹੁਣ ਉਹਨਾਂ ਦਾ ਰੇਟ ਕਿੱਥੇ ਤੇ ਆਪਣੇ ਜਿਹੜੇ ਢਾਡੀ ਆ, ਗ੍ਰੰਥੀ ਸਿੰਘ ਆ, ਪ੍ਰਚਾਰਕ ਆ, ਇਹਨਾਂ ਦਾ ਤੁਸੀਂ ਦੇਖ ਲਓ ਜੀ ਕੀ ਮਾੜਾ ਹਾਲ ਆ। ਤਾਂ ਹੀ ਜਿਹੜੀ ਨਵੀਂ ਆਉਣ ਵਾਲੀ ਜਨਰੇਸ਼ਨ ਆ,
ਇੱਧਰ ਨੂੰ ਆਉਂਦਾ ਨਹੀਂ ਜੀ ਕੋਈ।
ਆਉਂ ਨਾ ਕਿਉਂ ਕਰੂਗਾ?
ਸਾਨੂੰ ਵੀ ਕਹਿੰਦੇ ਸੀਗੇ ਜੀ ਜਿਹੜੇ ਪੁਰਾਣੇ ਕਵੀਸ਼ਰ ਸੀ, ਸਾਨੂੰ ਜਦੋਂ ਅਸੀਂ ਸ਼ੁਰੂਆਤ ਕੀਤਾ, ਹੁਣ ਵੀ ਸਾਨੂੰ ਕਹਿ ਦਿੰਦੇ ਵੀ ਹਲੇ ਵੀ ਤੁਸੀਂ ਚਲੋ ਅਨਮੈਰਿਡ ਹੋ, ਹਲੇ ਕੋਈ ਹੈ ਨਹੀਂ ਤੁਹਾਡੀ ਗੱਲਬਾਤ, ਵੀ ਤੁਸੀਂ ਗਾਂਹ ਪਰਿਵਾਰ ਨਹੀਂ ਆਪਣੇ ਚਲਾ ਸਕਦੇ, ਤੁਸੀਂ ਕੀ ਕਰੋਗੇ ਇਹਦੇ ਵਿੱਚ ਆ ਕੇ, ਕਿੱਦਾਂ ਤੁਸੀਂ ਇਹ ਚੀਜ਼ ਨੂੰ ਛੱਡ ਦਿਓ।
ਹਾਂ
ਉਹ ਸਾਡੇ ਨਾਲ ਅੱਧਾ ਤਾਂ ਪ੍ਰੈਕਟੀਕਲ ਹੋ ਹੀ ਰਿਹਾ ਵਾਹਿਗੁਰੂ।
ਧੋਖੇ ਵਾਲਾ ਕੰਮ ਹੋ ਗਿਆ ਜੀ ਇਹ।
ਜਿਹੜਾ ਆਪ ਗ੍ਰੰਥੀ ਆ ਜਾਂ ਰਾਗੀ ਆ ਨਾ, ਉਹ ਆਪਦੇ ਬੱਚੇ ਨੂੰ ਕਦੇ ਵੀ ਨਹੀਂ ਕਹਿੰਦਾ ਵੀ ਤੂੰ ਇੱਧਰ ਆ ਜਾ, ਉਹ ਕਹਿੰਦਾ
ਕਿੰਨੀਆਂ
ਇੱਧਰ ਆਇਆ।
ਨਾ ਨਾ ਪੁੱਤ ਇੱਧਰ
ਕਈ ਸਾਨੂੰ
ਇੰਟਰਵਿਊ ਸੁਣੀਆਂ ਹੋਣਗੀਆਂ।
ਨਾ ਆਈ।
ਪਿਆਰ ਕਰਦੇ ਨੇ ਜਿਹੜੇ, ਉਹ ਸਾਨੂੰ ਕਹਿੰਦੇ ਆ ਵੀ ਕੋਈ ਹੋਰ ਜੌਬ ਕਰੋ, ਕੋਈ ਹੋਰ ਜੌਬ ਕਰੋ, ਕੋਈ ਫੌਜ ਦੀ ਭਰਤੀ ਦੇਖ ਲਓ, ਕੋਈ ਪੁਲਿਸ ਦੀ ਭਰਤੀ ਦੇਖ ਲਓ, ਹੋਰ ਕੰਮ ਦੇਖੋ ਵੀ ਇਹਦਾ ਕੋਈ, ਇਹਦੇ ਕੋਈ ਪੈਰ ਹੈ ਨਹੀਂ।
ਬਿਲਕੁਲ, ਅਸੀਂ ਵੀ ਕੀਤੀ ਹੈ। 100 ਕੰਮ ਹੈ, ਤੁਸੀਂ ਹੋਰ ਕਰ ਲਓ। ਜੇ ਤੁਹਾਡੇ ਕੋਲ ਗਲਾ ਗਲਾ ਹੈ, ਕੋਈ ਗਾ ਹੀ ਲਓ ਕਿਤੇ, ਕੋਈ ਇੱਕ ਅੱਧਾ ਗੀਤ ਚੜ੍ਹ ਗਿਆ ਤੁਸੀਂ।
ਗੀਤ ਹਾਂ ਚੜ੍ਹ ਗਏ, ਇਹ ਆਪਾਂ ਬੇਪੈਰਾ ਕੰਮ ਕਹਿ ਸਕਦੇ ਹਾਂ। ਪ੍ਰੋਗਰਾਮ ਆਈ ਜਾਣ ਤੱਕ ਨਹੀਂ ਆਪਾਂ ਮਹੀਨਾ ਹੀ ਬਿਜ਼ੀ ਰਹੀਏ, ਇੱਕ ਮਹੀਨਾ ਆਉਣ ਨਾ ਤੱਕ ਨਹੀਂ, 2 ਮਹੀਨੇ ਨਾ ਪ੍ਰੋਗਰਾਮ ਆਵੇ, ਇਹਦੀ ਕੋਈ ਪੱਕੀ ਜੌਬ ਥੋੜ੍ਹੀ ਆ।
ਹੁਣ ਬਹੁਤ ਕਲਾਕਾਰ ਵੀ ਇਹੋ ਜਿਹੇ ਹੈਗੇ ਜਿਹੜੇ ਪਹਿਲਾਂ ਢਾਡੀ ਸੀ, ਕਵੀਸ਼ਰ ਸੀਗੇ, ਰਾਗੀ ਸੀ, ਨਹੀਂ ਚੱਲੇ।
ਹੁਣ ਨਛੱਤਰ ਗਿੱਲ ਦੇਖ ਲਓ ਜੀ, ਕਿੱਡੇ ਵੱਡੇ ਦੁਨੀਆ ਦੇ
ਢਾਡੀ ਸੀ ਪਹਿਲਾਂ,
ਗਾਇਕ ਹੈ।
ਗਾਇਕ ਆ ਮਹਾਨ, ਤੇ ਉਹ ਢਾਡੀ ਸਿੰਘ ਸੀਗੇ ਜੀ, ਉਹਨਾਂ ਦੇ ਪਿਤਾ ਜੀ ਵੀ ਢਾਡੀ ਸਿੰਘ, ਹਰਭਜਨ ਮਾਨ ਵੀ,
ਹਰਭਜਨ ਮਾਨ ਵੀ ਢਾਡੀ ਸੀ, ਗੁਰਸੇਵਕ ਮਾਨ ਵੀ ਢਾਡੀ ਸੀ, ਠੀਕ ਹੈ। ਦਲੇਰ ਮਹਿੰਦੀ ਕੀਰਤਨ ਕਰਦਾ ਸੀ, ਦਲੇਰ ਮਹਿੰਦੀ ਕੀਰਤਨ ਕਰਦਾ ਸੀ।
ਦੁਰਗਾ ਰੰਗੀਲਾ ਸਾਹਿਬ,
ਬਿਲਕੁਲ ਸਹੀ ਹੈ,
ਉਸਤਾਦ ਸਰਦੂਲ ਸਿਕੰਦਰ ਸਾਹਿਬ, ਕਿੱਡੀ ਵੱਡੀ
ਬਲਕਾਰ ਸਿੱਧੂ, ਮੇਰੇ ਕੋਲ ਵੀਡੀਓ ਵੀ ਪਈਆਂ ਢਾਡੀਆਂ ਦੀਆਂ, ਬਲਕਾਰ ਸਿੱਧੂ ਵਰਗੇ ਦੀਆਂ,
ਸਹੀ ਹੈ। ਤੁਸੀਂ ਦੇਖੋ, ਜੇ ਉੱਥੇ ਰਹਿੰਦੇ ਤਾਂ ਭੁੱਖੇ ਮਰਨਾ ਸੀ।
ਆਪ ਦੱਸਦੇ ਵੀ ਇੰਟਰਵਿਊਆਂ 'ਚ ਉਹ।
ਭੁੱਖੇ ਮਰ ਜਾਂਦੇ ਜੀ।
ਤੇ ਉਹ ਮੈਨੂੰ ਇੱਕ ਕਿਸੇ ਦੀ ਗੱਲ ਚੇਤੇ ਆਈ, ਉਹ ਕਹਿੰਦਾ ਵੀ ਮੈਂ ਦਿਨੇ ਉਹਨਾਂ ਦੇ ਆਨੰਦ ਕਾਰਜ ਕਰੇ ਬੇਟੀ ਦੇ, ਕਿਸੇ ਵਧੀਆ ਕੋਈ ਬੰਦਾ ਸੀ ਉਹਦੇ ਤੇ ਜਥੇਦਾਰ ਕੋਈ, ਕਹਿੰਦਾ ਮੈਂ ਦਿਨੇ ਉਹਨਾਂ ਦੀ ਬੇਟੀ ਦੇ ਆਨੰਦ ਕਾਰਜ ਕਰੇ ਤੇ ਮੈਨੂੰ 2100 ਰੁਪਏ ਉਹਨਾਂ ਨੇ ਰੋਕ ਕੇ ਦਿੱਤਾ।
ਹਾਂ ਜੀ, ਠੀਕ ਹੈ। ਹਾਂ।
ਤੇ ਸ਼ਾਮ ਨੂੰ ਕਹਿੰਦਾ ਵੀ ਕਿਤੇ ਗਾਉਣ ਵਾਲੇ ਵਿੱਚ ਮੈਨੂੰ ਉਹ ਨਾਲ ਲੈ ਗਿਆ ਬੁਲਾਵੇ ਤੇ, ਮਗਰਲਾ ਬੰਦਾ ਜਿਵੇਂ ਬੈਕ ਵਾਲਾ ਕਹਿੰਦੇ ਬੋਲਣ ਵਾਸਤੇ ਤੇ ਪੋਰਸ ਵਾਲਾ, ਤੇ ਉਹ ਜਦੋਂ ਉਹਨੂੰ ਲੈ ਕੇ ਗਿਆ ਤੇ ਕਹਿੰਦਾ ਸ਼ਾਮ ਨੂੰ ਭਰਾਵਾ ਉਹੀ ਜਥੇਦਾਰ ਹੈ, ਤੇ ਕਹਿੰਦਾ ਜਿਹੜਾ ਗਾਉਣ ਵਾਲਾ ਉਹਦੇ ਉੱਤੋਂ ਦੀ 2-200 3-300 ਦੇ ਨੋਟ ਬਾਰੇ, 100-100 ਦੇ ਨੋਟ ਬਾਰੇ।
ਹੂੰ
ਤੇ ਮੈਂ ਕਹਿੰਦਾ ਮਾਣਾ ਬੜਾ ਸੋਚਿਆ ਵੀ ਯਾਰ ਇਹ ਤੇਰੇ ਨਾਲ ਤਾਂ ਕਦਰ ਹੀ ਬਾਹਲੀ ਆ, ਤੂੰ ਤਾਂ ਗੁਰੂ ਦੀ ਹਜ਼ੂਰੀ 'ਚ ਬਹਿ ਕੇ ਤੈਨੂੰ ਤਾਂ 2100 ਦੇਣਾ ਔਖਾ ਹੋ ਗਿਆ ਹੈ, ਤੇ ਇੱਥੇ ਲੱਖਾਂ ਉਡਾਈ ਜਾਂਦਾ ਇਹ, ਤੇ ਆਪ ਵੀ ਪ੍ਰਚਾਰਕ ਆ ਗਾਂਹ ਬੰਦਾ।
ਫਿਰ ਲੱਖਾਂ ਉਡਾ ਤੇ।
ਸਾਡਾ ਪ੍ਰਚਾਰ ਵੀਰੇ ਇੱਥੇ ਰੁਕਿਆ ਬਸ ਗਰੌਲਾ ਸਾਡੇ
ਫੀਲਿੰਗ ਸਮਝਣੀ ਚਾਹੀਦੀ ਹੈ ਨਾ ਜੀ। ਇੱਥੋਂ ਤੱਕ ਦੇਖੋ ਭੇਟਾ ਤਾਂ ਚਲੋ ਜਿੰਨੀ ਕੁ ਦੇਣੀ ਆ ਦੇਣੀ ਆ, ਹੁਣ ਕਈ ਤਾਂ ਇੱਦਾਂ ਨਗਰਾਂ ਵਾਲੇ ਇਹ ਵੀ ਨੇ, ਸੰਸਥਾਵਾਂ ਇਹ ਵੀ ਨੇ, ਕੁਛ ਨਹੀਂ ਦਿੰਦੀਆਂ ਜੀ।
ਹੂੰ
ਕਵੀਸ਼ਰ ਦੂਰੋਂ ਵੀ ਆਉਂਦੇ ਆ, ਕਿੰਨੀ ਕਿੰਨੀ ਦੂਰੋਂ ਆਉਂਦੇ ਆ, 4-4 5-500 ਪੱਲਿਓਂ ਲਾ ਕੇ, ਕਿਰਾਇਆ ਲਾ ਕੇ।
ਜਿਹੜਾ
ਉਹ ਸੰਸਥਾਵਾਂ ਬਸ ਫ੍ਰੀ ਉੱਦਾਂ ਹੀ ਗਵਾਈ ਜਾਂਦੇ ਆ, ਉਹਨਾਂ ਦੀ ਫੀਲਿੰਗ ਨਹੀਂ ਸੋਚਦੇ ਵੀ ਉਹ ਮਿਡਲ ਕਲਾਸ ਆ, ਗਰੀਬ ਆ। ਹਾਂਜੀ, ਬਸ ਹੁਣ ਕਈ ਇੱਦਾਂ ਵਾ ਬਸ ਇਕੱਲਾ ਸਰੋਪਾ ਪਾ ਕੇ ਬੋਲੇ ਜੀ ਸੋ ਨਿਹਾਲ ਸਤਿ ਸ੍ਰੀ ਅਕਾਲ।
ਬਿਲਕੁਲ ਸੰਸਥਾਵਾਂ ਨਾਲ ਜਿਹੜੀਆਂ
ਉਹ ਹੁਣ ਜਦੋਂ ਅਸੀਂ ਪੰਪ ਤੇ ਜਾਂਦੇ ਆ, ਜਦੋਂ ਤੇਲ ਪਵਾਉਣੇ ਆ, ਇੱਕ ਦਿਨ ਤਾਂ ਹਾਸੋਂ ਹੀਣੀ ਬਾਈ ਲਖਵੀਰ ਸਿੰਘ ਨੇ ਉੱਤੇ ਅਸੀਂ ਦੇਖਿਆ, ਪ੍ਰੋਗਰਾਮ ਤੇ ਗਏ ਅਸੀਂ,
ਉਹ ਹੁਣ ਸਾਨੂੰ ਅਸੀਂ ਕਿਤੇ ਪ੍ਰੋਗਰਾਮ ਤੇ ਗਏ ਸਾਨੂੰ ਬਾਬੇ ਨੇ ਸਰੋਪਾ ਪਾਤਾ, ਸਰੋਪਾ ਪਾਤਾ, ਕਹਿੰਦਾ ਬੋਲੇ ਸੋਹਣੇ ਹਾਲ ਪੈਸੇ ਦਿੱਤੇ ਨਾ, ਕਹਾਂ ਪੰਪ ਵਾਲੇ ਕੋਲੇ ਪਾ ਕੇ, ਮੈਂ ਲਾ ਕੇ ਪੰਪ ਵਾਲੇ ਦੇ ਪਾਤਾ, ਮੈਂ ਕਿਹਾ ਬੋਲੇ ਸੋਹਣੇ ਵਾਲੇ, ਕਹਿੰਦਾ ਪੈਸੇ ਦੋ, ਮੈਂ ਕਿਹਾ ਪੈਸੇ ਤਾਂ ਹੈ ਨਹੀਂ, ਸਰੋਪਾ ਹੀ ਆ ਸਾਡੇ ਕੋਲ ਤਾਂ ਲੈਣਾ ਜੇ ਲੈਣਾ ਤਾਂ।
ਠੀਕ ਹੈ। ਹਾਂਜੀ,
ਗੱਲ ਤਾਂ ਫਿਰ ਉੱਥੇ ਹੀ ਹੈ ਨਾ।
ਸਹੀ ਹੈ
ਜਿਹੜੇ ਧਾਰਮਿਕ ਸੰਸਥਾਵਾਂ ਬਣੀਆਂ ਨੇ, ਡੇਰੇ ਬਣੇ ਨੇ, ਇਹਦੇ 'ਚ ਇੱਕ ਗੱਲ ਕਹੀ ਜਾਂਦੀ ਹੈ ਵੀ ਉੱਥੇ ਤੇ ਜੀ ਫਲਾਨੇ ਡੇਰੇ 'ਚ ਗੁਰੂ ਗ੍ਰੰਥ ਸਾਹਿਬ ਦੀ ਕਥਾ ਹੁੰਦੀ ਆ, ਪ੍ਰਚਾਰ ਤਾਂ ਗੁਰੂ ਗ੍ਰੰਥ ਸਾਹਿਬ ਦਾ, ਕਥਾ ਹੁੰਦੀ ਹੈ, ਸਤਿਕਾਰਯੋਗ ਹੈ ਗੁਰੂ ਗ੍ਰੰਥ ਸਾਹਿਬ, ਪਰ ਭਾਈ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਨਹੀਂ ਜਾਂਦਾ, ਜੋੜਿਆ ਆਪਦੇ ਨਾਲ ਜਾਂਦਾ,
ਜੀ। ਆਪਦੀ ਨਿੱਜੀ ਨਿੱਜੀ ਨਾਲ ਜੋੜਿਆ ਜਾਂਦਾ,
ਨਜ਼ਰਾਂ
ਜੋੜਿਆ ਆਪਦੇ ਨਾਲ ਜਾਂਦਾ। ਬੇਸ਼ੱਕ ਗੁਰੂ ਗ੍ਰੰਥ ਸਾਹਿਬ ਦੀ ਕਥਾ ਤੁਸੀਂ ਕਰਦੇ ਹੋ, ਧੰਨਵਾਦ ਹੈ ਤੁਹਾਡਾ, ਤੁਸੀਂ ਸਤਿਕਾਰ ਕਰਦੇ ਹੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਪਰ ਆਪਦੇ ਨਾਲ ਜੋੜਨ ਦੀ ਬਜਾਏ ਜੇ ਅਸੀਂ ਗੁਰਬਾਣੀ ਦੇ ਨਾਲ ਜੋੜੀਏ ਨਾ, ਤਾਂ ਸਾਡਾ ਪ੍ਰਚਾਰ ਵੀ ਹੋਰ ਹੋਊਗਾ। ਸਾਡੇ ਕਹਿਣ ਦਾ ਮਤਲਬ ਹੀ ਇੰਨਾ ਹੀ ਹੈ ਬਸ।
ਮੱਥੇ ਆਪ ਨੂੰ ਟਿਕਾ ਰਹੇ ਆ ਜੀ,
ਫਿਰ ਦੁਕਾਨਾਂ ਨਹੀਂ ਚੱਲਣੀਆਂ।
ਬਰੌਲੇ ਦੁਕਾਨਦਾਰੀ ਵੱਡੀ ਗੱਲ ਤਾਂ ਦੁਕਾਨਦਾਰੀ ਦੀ ਹੈ ਨਾ।
ਮੱਥੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਸਾਹਿਬ ਜੀ ਬਿਰਾਜਮਾਨ ਹੁੰਦੇ ਨੇ ਤੇ ਪ੍ਰਕਾਸ਼ ਹੁੰਦੇ ਨੇ, ਉੱਥੇ ਆਪ ਬੈਠੇ ਹੁੰਦੇ ਨੇ ਜੀ।